ਉਹ ਬਾਹਰ ਖੁੱਲਾ ਪਿਆ ਸੀ ਫਿਰ।
ਨਾ ਤੂੰ ਚੰਬੜੀਆਂ
ਨਾ ਹੋ ਲੈ, ਦੇਖ ਲੈ ਕਰਦੀ ਕੀ ਆ ਗਈ ਕਰਦੀ ਆ। ਕੋਈ ਨਹੀਂ ਆਏ ਵੀ ਚੱਜ ਨਾਲ ਕੰਮ ਸਾਰਾ ਦਿਨ ਕਰ ਲਾ, ਪਟਰ ਪਟਰੇ ਕਰਕੇ ਪਰੇ ਹੋ ਜਾਂਦੀ। ਕੀ ਕਰਦੀ ਆ ਕੁੜੇ?
ਭਾਂਡੇ ਮਾਂਜੀ ਜਾਂਦੀ ਸੀ ਬੇਬੇ।
ਭਾਂਡੇ ਹੈ ਆ ਮਾਂ ਤੇ
ਨਾ ਮਾਂਜਦੀ ਹੈਗੀ ਅਜੇ।
ਆਹ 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 ਸਮਾਰ ਕੇ ਮਾਂਜ ਦਿਆ ਕਰ। ਆ ਤੈਨੂੰ ਕਾਹਦੀ ਖਾਤਰ ਲਿਆ ਕੇ ਦਿੱਤਾ ਐਡਾ ਸਟੀਲ ਬੂਰ ਵੀ ਚੱਜ ਨਾਲ ਮਾਂਜ ਦਿਆ ਕਰੂ। ਆ ਦੇਖ ਕੀ ਹਾਲ ਹੋਇਆ ਪਿਆ ਭਾਂਡਿਆਂ ਦਾ, ਲੈ ਦੇਖ ਕਿਵੇਂ ਮਚਾਈ ਐ।
ਬੇਬੇ ਉਹ ਤਾਂ ਪਹਿਲਾਂ ਦੀ ਮੱਚੀ ਹੋਈ ਆ।
ਮਾੜਾ ਜਿਹਾ ਹੱਥ ਜ- ਤੈਂ ਮਚਾਈ ਐ, ਪਹਿਲਾਂ ਕਿਹਨੇ ਮਚਾਤੀ? ਮੈਂ ਤਾਂ ਇੰਨੀ ਸੋਹਣੀ ਚਮਕਾ ਕੇ ਰੱਖਦੀ ਹੁੰਦੀ।
ਕੋਈ ਨਾ ਸਮਾਰ ਕੇ ਮਾਂਜ ਦੂੰਗੀ।
ਹਾਂ, ਲੱਸੀ ਪਾ ਲਿਆ ਕਰ, ਜੇ ਨਹੀਂ ਲੱਸੀ ਹੈਗਾ ਨਿੰਬੂ ਪਾ ਲੈ ਫਰਿੱਜ 'ਚ, ਨਿੰਬੂ ਖਾ ਲਿਆ ਕਰ ਪਿੱਤਲ ਦੇ ਭਾਂਡੇ ਤੇ, ਚੱਜ ਨਾਲ ਮਾਂਜ ਦਿਆ ਕਰ। ਉਹ ਮੈਂ ਦਾਗ ਪਏ ਹੁੰਦੇ ਨੇਗੇ। ਭਾਂਡੇ ਮਾਂਜ ਕੇ ਦਵਾ ਦਵ ਝਾੜੂ ਲਾ ਕੇ ਪੋਚਾ ਲਾ ਦੇ ਸਮਾਰ ਕੇ ਫਰਨੈਲ ਪਾ ਕੇ, ਕਿਵੇਂ ਮੁਸਕ ਮਾਰੀ ਜਾਂਦਾ ਝਾੜਦਾ ਕਰਕੇ।
ਕੋਈ ਗੱਲ ਨਹੀਂ, ਲਾ ਦਿੰਨੀ ਆ ਬੇਬੇ।
ਆਹੋ, ਛੇਤੀ ਛੇਤੀ ਮਾਂਜ, ਮੈਂ ਸਮਾਰ ਕੇ ਮੈਂ ਦੇਖੂੰ ਵੀ ਵਧੀਆ ਮਾਂਜਾ, ਸਾਰੀ ਲਾ ਦੇ ਕਾਲਸ। ਤੇ ਇਹ 'ਚ ਲੱਸੀ ਪਾ ਕੇ ਰੱਖ ਦਿਆ ਪਿੱਤਲ ਦੇ ਡੋਂਗੇ 'ਚ।
ਕੋਈ ਗੱਲ ਨਹੀਂ, ਰੱਖ ਦਿੰਦੀ ਆ ਬੇਬੇ।
ਇਹ ਲੱਸੀ ਨਾਲ ਫਿਰ ਵਧੀਆ ਹੋ ਜਾਂਦਾ।
ਲੈ ਘਾਸ ਤਾਂ ਲੈਂਦੀ ਨਹੀਂ, ਇਹ ਤਾਂ ਪਹਿਲਾਂ ਦੇ ਮੱਚੇ ਪਏ ਨੇ ਭਾਂਡੇ ਤਾਂ। ਬੇਬੇ ਤਾਂ ਐ ਕਰਦੀ ਆ ਜਿਵੇਂ ਮੈਂ ਜਾਣ ਕੇ ਨਹੀਂ ਮਾਂਜਦੀ ਹੁੰਦੀ ਹੈਗੀ। ਚੱਲ ਇਹ ਵੀ ਸਹੀ, ਉਹੀ ਸਾਰਾ ਦਿਨ ਬਸ ਮੈਨੂੰ ਹੈਰਾਨ ਕਰਨ ਤੇ ਰਹਿੰਦੀ ਆ। ਤੇ ਉਹਨਾਂ ਹੀ ਪਤਾ ਫੇਰ ਟੱਪੇ ਵੀ ਤਾਂ ਲਾਹੀ ਨਹੀਂ, ਹੁਣ ਜਦੋਂ ਲੈਂਦੀ ਨਹੀਂ ਨਾ ਦੱਸ ਕਿਵੇਂ ਲਾਹਾਂ। ਤੇ ਭਾਂਡੇ ਮਾਂਜ ਕੇ ਦੇਖਾਂ ਜੀ, ਲਾਵਾਂ ਪੋਚਾ, ਨਹੀਂ ਪਤਾ ਫੇਰ ਟੱਪਣ ਲੱਗ ਜੇ, ਬੈਠੀ ਆ ਇਹ ਤਾਂ।
ਦੇਖ ਲੈ ਕਿਹੜੇ ਵੇਲੇ ਹੋ ਗਏ ਭਾਂਡਿਆਂ ਨੂੰ। ਨਾ ਇੰਨਾ ਟਾਈਮ ਲਾ ਕੇ ਤਾਂ ਮੈਂ ਸੀਸੇ ਵਾਂਗੂ ਭਾਂਡੇ ਚਮਕਾ ਦਿੰਦੀ।
ਬੇਬੇ ਝਾੜੂ ਤਾਂ ਮਾੜਾ ਜਿਹਾ ਜਮੀ, ਇਹਦੇ ਨਾਲ ਤਾਂ ਝਾੜੂ ਲੱਗਣਾ ਹੀ ਨਹੀਂ ਹੈਗਾ।
ਲਿਆਵਾਂ ਝਾੜੂ ਦੇ ਕੇ ਤੈਨੂੰ? ਇਸੇ ਨੇ ਕਰ ਸਾਰਾ ਸਫਾਈ, ਮੈਂ ਕੁਛ ਨਹੀਂ ਹੋਇਆ, ਵਧੀਆ ਪਿਆ ਹਜੇ। ਆਹੋ, ਬਾਹਲੀ ਔਖੀਆਂ ਪੇਕਿਆਂ ਤੋਂ ਮੰਗਾ ਲਾ ਆਪਦੀ ਮਾਂ ਤੋਂ। ਹੁਣ ਆਊਗੀ ਉਹਨੂੰ ਕਹਿ ਦੂੰ ਵੀ ਮੈਨੂੰ ਝਾੜੂ ਲਿਆ ਦੇ ਮਾਂ। ਐ ਨਹੀਂ ਝਾੜੂ ਆਉਂਦਾ ਹੈਗਾ, ਪੰਜਾਹ ਸੱਠ ਰੁਪਈਆਂ ਦਾ ਆਉਂਦਾਗਾ। ਸਮਾਰ ਕੇ ਲਾ ਕੇ ਨਾ ਜਮਾ ਐ ਬਣਾ ਦੇ ਕਰਾਂ, ਚਮਕਣ ਲਾ ਦੇ ਫਰਸ਼ ਨੂੰ। ਉਹ ਫਰਨੈਲ ਪਈ ਆ, ਉਹ ਪਾ ਦੀ, ਉਹ ਕਿਤੇ ਪਾਈ ਆ ਉਵੇਂ ਪਈ ਆ। ਉਦੋਂ ਤਾਂ ਲਵਾ ਤੇ ਰੁਪਈਏ ਮੇਰੇ। ਕਹਿੰਦੀ ਮੈਨੂੰ ਫਰਨੈਲ ਲਿਆ, ਮੈਂ ਪੋਚੇ ਲਾਇਆ ਕਰੂੰਗੀ। ਨਾ ਪੋਚੇ ਨਹੀਂ ਲੱਗਦੇ ਹੈਗੇ।
ਦੱਸ ਇਹਦੇ ਨਾਲ ਕਿਵੇਂ ਰੇਤਾ ਇਕੱਠਾ ਕਰਾਂ? ਇੱਕ ਤਾਂ ਹੁਣ ਰੇਤਾ ਉਥੋਂ ਵਿਹੜਾ ਕੱਚਾ ਗਾ, ਇੰਨਾ ਰੇਤਾ ਆ ਜਾਂਦਾ ਪੈਰਾਂ ਨਾਲ ਇੱਥੇ। ਲੈ ਮਾੜਾ ਜਿਹਾ ਤਾਂ ਝਾੜੂ ਆਗਾ, ਜੇ ਕਹਿਨੀ ਆ ਤਾਂ ਮੇਰੇ ਗਲ ਪੈ ਜਾਂਦੀ ਹੈ ਕਿ ਆਪਦੀ ਮਾਂ ਤੋਂ ਮੰਗਾ ਲਾ। ਵੀ ਦੱਸ ਮੈਂ ਕਿਹੜੀ ਕਿਹੜੀ ਚੀਜ਼ ਮਾਂ ਤੋਂ ਮੰਗਾਈ ਜਾਵਾਂ? ਆਪਣੇ ਕਿਹੜਾ ਕੁਛ ਹੈ ਨਹੀਂਗਾ ਵੀ ਤੂੰ ਮੈਨੂੰ ਝਾੜੂ ਲਿਆ ਦੇ ਦੱਸ।
ਨਹੀਂ ਸਮਾਰ ਕੇ ਲਾ ਦੇ, ਲਾਓ ਦੇਖਿਓ ਖੁੰਝੇ 'ਚ ਰੇਤਾ ਕਿਵੇਂ ਪਿਆ। ਉਹ ਖੁੰਝੇ 'ਚ ਰੇਤਾ ਦੇਖ, ਫਿਰ ਜਦੋਂ ਪੋਚਾ ਲਾਏਂਗੀ ਇਹਦੇ ਪੋਚਾ ਕਿਵੇਂ ਲੋਟ ਆਊ ਇੱਥੇ ਰੇਤੇ 'ਚ?
ਬੇਬੇ, ਹਵਾ ਵਾਲੀ ਚੱਲਦੀ ਆ, ਹਵਾ ਨਾਲ ਉੱਡ ਜਾਈ ਜਾਂਦਾ।
ਨਹੀਂ ਚੱਲਦੀ ਹਵਾ ਕਿੱਥੇ ਰੇਤਾ ਮੀਂਹ ਨਾਲ ਦਬਿਆ ਹੋਇਆ ਰੇਤਾ, ਤੂੰ ਉਹ ਕਰ ਆ ਪੈਰਾਂ ਦੇ ਗਿਆ ਹੋਇਆ ਮਾੜਾ ਮੋਟਾ, ਕੋਈ ਹਵਾ ਦਾ ਰੇਤਾ ਨਹੀਂ ਆਇਆ, ਸਮਾਰ ਕੇ ਲਾ।
ਕੋਈ ਗੱਲ ਨਹੀਂ, ਦੁਬਾਰੇ ਲਾ ਦਿੰਦੀ ਆ ਬੇਬੇ ਝਾੜੂ।
ਬਾਹਾਂ ਲਾ ਦੇ ਦੁਬਾਰੇ। ਆਪਦੇ ਆਪ ਤਾਂ ਉਰਦੂ ਹੀ ਨਹੀਂ ਹੈਗੀ ਵੀ ਐਂ ਸਮਾਰ ਕੇ ਕੰਮ ਕਰ ਲਈਏ ਵੀ ਰੋਜ਼ ਮੈਂ ਟੋਕ ਟਕਈਆ, ਰੋਜ਼ ਮੈਂ ਇੱਥੋਂ ਟੋਕ ਟਕਈਆ ਕਰਾਊਗੀ। ਇੱਕ ਦਿਨ ਹੁੰਦਾ ਬੰਦੇ ਨੂੰ, ਇੱਕ ਦਿਨ ਕਹੇ ਤਾਂ ਸਮਝ ਆ ਜਾਂਦੀ ਆ ਵੀ ਚੱਲ ਭਾਈ ਮੈਨੂੰ ਫੇਰ ਕਹੂਗੀ ਆ ਕਿ ਮੈਂ ਪਹਿਲਾਂ ਆਪ ਹੀ ਚੱਜ ਨਾਲ ਕਰਨਾ, ਮੈਨੂੰ ਬੁਲਾਉਣ ਦੀ ਆਦਤ ਪਈ ਹੋਈ ਆ। ਕਿੱਥੋਂ ਇਹਦੇ ਨਾਲ ਵਾਹ ਪਿਆਗਾ ਪੁੱਟਰ ਨਾ ਨਹੀਂ ਕੋਈ ਕੰਮ ਹੀ ਨਹੀਂ ਆਉਂਦਾ। ਸਾਲ ਭਰ ਹੋ ਗਿਆ ਇਹਨੂੰ ਨਾ ਮੈਂ ਬਥੇਰੇ ਕੰਮ ਸਿਖਾਉਣੀ ਆ ਵੀ ਐਂ ਕਰ ਲਾ ਐਂ ਕਰ ਲਾ, ਮਿੱਠਤ ਪਿਆਰ ਨਾਲ ਤਾਂ ਇਹਨੂੰ ਕੰਮ ਹੀ ਨਹੀਂ ਕੋਈ ਆਉਂਦਾ ਜਿੰਨਾ ਚਿਰ ਇਹਨੂੰ ਤਾੜਾਂ ਨਾ ਫੇਰ ਆਉਂਦੀ ਹੈ ਲੋਟ। ਹੁਣ ਦੇਖਦੀ ਹੈਗੀ ਪੋਚਾ ਲਾਤਾ ਵਧੀਆ ਕਿ ਨਾ ਲਾਤਾ, ਕਿਹੜਾ ਲਾਇਆ ਹੋਊਗਾ ਪੋਚਾ ਇਹਨੇ? ਉਹਨੇ ਲਾਤਾ ਪੋਚਾ ਵਧੀਆ ਲਾਤਾ?
ਹਾਂ ਬੇਬੇ, ਲਾਤਾ। ਹਾਂ, ਵਧੀਆ ਹੀ ਲਾਇਆ।
ਦੁਬਾਰੇ ਲਵਾਉਂ ਮੈਂ ਦੇਖਦੀ ਆ
ਨਾ, ਵਧੀਆ ਹੀ ਲਾਇਆ ਬੇਬੇ।
ਕਿਹੜਾ ਲਾ ਵਧੀਆ ਲਾਇਆ ਕਿ ਵਧੀਆ ਲਾਇਆ। ਇਹਦੇ ਨਿਖਾਨੇ 'ਚ ਵੜਦੀ ਹੈਗੀ, ਇਹਦੇ ਨਿਖਾਨੇ 'ਚ ਵੜਦੀ ਆ। ਵਧੀਆ ਲਾਤਾ ਪੋਚਾ
ਬੇਬੇ, ਵਧੀਆ ਤਾਂ ਲਾਈ ਆ, ਅੰਦਰ ਦੇਖ ਕੇ ਆਇਆ ਬੇਬੇ।
ਕਿੱਥੇ ਲਾਇਆ? ਦੇਖ ਦਾਗ ਉਵੇਂ ਜ਼ਿਕਰ ਪਏ ਨੇ।
ਬੇਬੇ, ਕਿੱਥੇ ਦਾਗ ਨੇ?
ਤੇ ਹੋਰ ਆ ਕੀ ਆ, ਹੁਣ ਮੈਨੂੰ ਦੀਂਦੇ ਨੀ? ਅੰਨੀ ਤਾਂ ਨਹੀਂ ਮੈਂ ਵੀ ਮੈਂ ਦੀਂਦੇ ਨੀ ਤੈਨੂੰ, ਮੈਂ ਊਂ ਕਹੀ ਜਾਂਦੀ ਹਾਂ ਸਾਰਾ ਦਿਨ।
ਕੋਈ ਨਾ, ਦੁਬਾਰੇ ਲਾ ਦਿੰਦੀ ਆ ਬੇਬੇ।
ਚੱਲ ਉਹ ਕੱਪੜਿਆਂ ਦਾ ਢੇਰ ਲੱਗਿਆ ਪਿਆ, ਸਾਰੇ ਧੋ ਦੇ, ਹੱਥੀਂ ਧੋਣੇ ਨੇ, ਚੱਕ ਕੇ ਮਸ਼ੀਨ 'ਚ ਕਾਵਲ ਚਾਵਲ ਕਰ ਦਿੰਦੀ ਆ।
ਬੇਬੇ, ਮਸ਼ੀਨ ਚੱਲਦੀ ਤਾਂ ਹੈਗੀ ਆ।
ਨਹੀਂ ਹੱਥੀਂ ਧੋ ਸਾਰੇ।
ਉੱਤੋਂ ਇੰਨੀ ਤਾਂ ਗਰਮੀ ਆ, ਹੁਣ ਗਲਤੀ ਚਿਰ ਮਸ਼ੀਨ ਲਿਆਂਦੀ ਹੈਗੀ, ਮਸ਼ੀਨ 'ਚ ਧੋ ਲੈਂਦੀ ਆ।
ਨਹੀਂ ਹੈਗੀ ਆ ਛਾਂ ਉੱਤੇ, ਕੁਛ ਨਹੀਂ ਹੁੰਦਾ, ਹਵਾ ਚੱਲਦੀ ਆ, ਹੱਥੀਂ ਧੋ।
ਲੈ ਧੋਵਾਂ ਕੱਪੜੇ। ਬੇਬੇ ਨੂੰ ਕਹਾਂ, ਬੇਬੇ ਮੈਨੂੰ ਸਰਫ ਤਾਂ ਲਿਆ ਦੇ, ਸਰਫ ਤਾਂ ਹੈ ਨਹੀਂ।
ਸਰਫ ਤਾਂ ਮਸ਼ੀਨ 'ਚ ਪੈਂਦਾ ਹੁੰਦਾ, ਹੱਥਾਂ ਨਾਲ ਧੋ ਸਾਬਣ ਲਾ ਕੇ, ਹੱਥਾਂ ਨਾਲ ਮਲ।
ਬੇਬੇ ਫਿਰ ਬੁਰਸ਼ ਵੀ ਹੈ ਨਹੀਂ, ਬੁਰਸ਼ ਵੀ ਜਮੀ ਕੱਸਿਆ ਪਿਆ ਆਪਣਾ ਤਾਂ।
ਜੇ ਬੁਰਸ਼ ਘਸ ਗਿਆ ਹੱਥ ਤਾਂ ਨੀ ਟੁੱਟੇ, ਹੱਥ ਤਾਂ ਨਹੀਂ ਘਸੇ, ਹੱਥਾਂ ਨਾਲ ਮਸਲ,
ਬੇਬੇ, ਕਾਲਰਾਂ ਤੇ ਤਾਂ ਬੁਰਸ਼ ਮਾਰਨਾ ਹੀ ਪੈਂਦਾ।
ਹੱਥਾਂ ਨਾਲ ਮਸਲ ਨਹੀਂ, ਬੁਰਸ਼ ਨਾਲ ਪਾੜ ਜਾਂਦੇ ਨੇ ਕੱਲ, ਅੱਗੇ ਕਿੰਨੇ ਖਰਾਬ ਕਰੇ ਪਏ ਨੇ। ਭਾਲਦੀ ਆ ਸਰਫ ਹੁਣ ਮੈਥੋਂ, ਲਿਆ ਕੇ ਦਿੰਨੀ ਆ ਸਰਫ, ਕਿੱਥੋਂ ਗਰੀਬ ਘਰ ਦੀ ਮੱਥੇ ਮਾਰੀ ਐ। ਕੋਈ ਕੰਮ ਤਾਂ ਆਉਂਦਾ ਹੋਵੇ, ਕੋਈ ਕੰਮ ਜੇ ਸੰਨੀ ਕਰਨ ਲਾ ਦੂੰ ਉਹ ਨੀ ਗੱਪਲ ਮਾਰਦੀ, ਉਵੇਂ ਜ਼ਿਕਰ ਪਈ ਰਹਿੰਦੀ ਐ। ਮੈਂ ਸਨਮਾਉਣ ਲੱਗ ਜੂ ਉਹ ਨੀ ਗੋਹਾ ਲਾਉਂਦੀ।
ਮੈਂ ਕੱਪੜੇ ਸੁੱਕਣੇ ਪਾ ਦਾਂ, ਫਿਰ ਬਿੰਦ ਆਰਾਮ ਕਰੂੰਗੀ। ਹਾਏ, ਅੱਜ ਤਾਂ ਇੱਕ ਮੇਰਾ ਸਿਰ ਬਾਹਲਾ ਦੁਖੀ ਜਾਂਦਾ।
ਦੇਖਾਂ ਭਲਾ ਕੱਪੜੇ ਧੋਤੇ ਨੇ, ਮਿੰਟ ਚ ਧੋਤੇ, ਕਿਹੜੇ ਬਥੇਰੇ ਹੋਣਗੇ ਕੱਪੜੇ।
ਅੱਛਾ, ਸੁਕਾ ਤਾਂ ਮਸ਼ੀਨ ਚ ਲਾਏ ਮੈਨੂੰ ਲੱਗਦਾ।
ਬੇਬੇ ਫਿਰ ਮੌਸਮ ਖਰਾਬ ਹੋਇਆ ਪਿਆ, ਸੁੱਕਣਗੇ ਕਿਵੇਂ ਆ?
ਆ ਬਿੱਲ ਤੇਰਾ ਪਿਓ ਭਰ ਕੇ ਜਾਊਗਾ। ਹਵਾ ਤਾਂ ਇੰਨੀ ਚੱਲੀ ਜਾਂਦੀ ਸੀ। ਪਹਿਲਾਂ ਨਖੇਰੇ ਨੇ ਆ ਕੀ ਕਰਿਆ ਪਿਆ, ਆਹ ਦੇਖ ਲੈ, ਆ ਗਲਮੇ ਤੇ ਦੇਖ ਲੈ, ਮੈਂ ਆ ਦੇਖ ਲੈ, ਆ ਤਾਂ ਮਸਲ ਦਿੰਦੀ।
ਬੇਬੇ ਨਖੇਰ ਤਾਂ ਦਿੱਤੇ, ਬੁਰਸ਼ ਤਾਂ ਹੈ ਨਹੀਂ ਜਿਹੇ ਜਿਵੇਂ ਧੋਥਾ ਨਾ ਧੋਤੇ ਗਏ, ਮੈਂ ਧੋਤੇ।
ਹੱਥਾਂ ਨਾਲ ਕਿਹਨੂੰ ਧੋਤੇ ਕਿ ਟੁੱਟੇ ਨਹੀਂ ਤੇਰੇ ਹੱਥ, ਤੂੰ ਸਮਾਰ ਕੇ ਮਸਲਦੀ। ਜਿਵੇਂ ਮੈਂ ਧੋਂਦੀ ਆ, ਮੈਨੂੰ ਤਾਂ ਦੇਖਦੀ ਹੋਵੇਂਗੀ। ਤੇ ਤੇਰੀ ਮਾਂ ਵੀ ਇਹੋ ਜਿਹੇ ਕੰਮ ਕਰਦੀ ਸੀ। ਹਾਂ, ਜੇ ਮਾਂ ਨੇ ਕੋਈ ਸਿਖਾਈ ਹੋਵੇ ਫੇਰ ਹੀ ਆ।
ਤੂੰ ਤਾਂ ਬੇਬੇ ਐਵੇਂ ਹੀ ਕਰੀ ਜਾਂਦੀ ਰਹਿੰਦੀ ਆ ਸਾਰਾ ਦਿਨ।
ਹਾਂ, ਆਹ ਦੇਖ ਲੈ ਮੁੰਡੇ ਦੇ ਕਲਰ ਦੇਖਦੀ ਆ, ਖੜ ਜਾ। ਆਹ ਦੇਖ ਲੈ, ਉਹ ਮੈਂ ਜ਼ਿਕਰ ਮਾਰ ਪਈ ਆ। ਲੈ ਜਰਕ ਨੇ ਵੀ ਸੁਕਾ ਕੇ ਅੰਦਰ ਧਰ ਦਿਆਂ, ਮੈਂ ਧਰਨ ਦਿੰਨੀ ਆ ਤੈਨੂੰ ਅੰਦਰ ਸੁਕਾ ਤੇ ਦਵਾ ਦਵਾ।
ਬੇਬੇ ਮੌਸਮ ਖਰਾਬ ਹੈ, ਕਣੀਆਂ ਆ ਜਾਣਗੀਆਂ ਤਾਂ ਸੁਕਾ ਤੇ ਮਸ਼ੀਨ 'ਚ।
ਐਡਾ ਵੇਲਾ ਆ ਜਾਂਦਾ, ਉਹ ਕੌਣ ਭਰੂਗਾ?
ਚੱਲ ਬੇਬੇ ਕੱਲ ਤੋਂ ਨਾ ਸੁਕਾਇਆ ਕਰੂੰ ਮਸ਼ੀਨ 'ਚ, ਐਂ ਪਾ ਦਿਆ ਕਰੂੰ ਸੁੱਕਣੇ।
ਆਹੋ, ਇੰਨੀ ਤਾਂ ਧੁੱਪ ਪੈਂਦੀ, ਇੰਨੀ ਦੇਖ ਲੈ ਮਸ਼ੀਨ ਚ ਸੁਕਾਉਂਦੀ ਰੁੱਤਾ ਹੁਣ ਤਾਂ। ਨਾ ਉਧਰ ਪਸ਼ੂਆਂ ਵੱਲ ਗੇੜਾ ਮਾਰਿਆ, ਗ- ਗੋਹਾ ਕਰਿਆ ਪਿਆ ਹੁੱਕਾ ਆਇਆ ਸਾਰਾ।
ਸਿਰ ਬੜਾ ਦੁਖੀ ਜਾਂਦਾ।
ਕੀ ਕਰਦੀ ਹੈ ਕੁੜੇ?
ਬੇਬੇ ਦੋ ਮਿੰਟ ਆਰਾਮ ਕਰਦੀ ਸੀ, ਸਿਰ ਬੜਾ ਦੁਖਦਾ।
ਕਿਧਰੇ ਨੀ ਤੇਰੇ ਗੋਲੀ ਵੱਜੀ ਸਿਰ 'ਚ? ਉਹ ਮੈਂ ਥਾਂ ਗੋਹਾ ਆਖਿਆ ਸੀ, ਉਹ ਟਾਲਿਆ ਵੀ।
ਬੇਬੇ ਸੱਚੀ ਸਿਰ ਦੁਖੀ ਜਾਂਦਾ, ਨਾਲੇ ਚੱਕਰ ਆਈ ਜਾਂਦੇ ਆ।
ਨਹੀਂ, ਮੈਨੂੰ ਨੀ ਸਿਰ ਸੁਰ ਦਾ ਪਤਾ, ਕਿਧਰੇ ਨੀ ਸਿਰ ਦੁਖਦਾ ਮੇਰਾ ਤਾਂ, ਕਿਤੇ ਸਿਰ ਦੁਖਿਆ ਨਹੀਂ।
ਚਲ ਗੋਹਾ ਤਾਂ ਟਾਲ ਦੇ।
ਬਹਾਨੇ ਜੇ ਨਾ ਲਾਇਆ ਕਰਾਂਗੇ ਸਾਰਾ ਦਿਨ।
ਵੀ ਦਸ ਮੱਝਾਂ ਤਾਂ ਆਰਾਮ ਨਾਲ ਬੈਠੀਆਂ ਨੇਗੀਆਂ, ਬੇਬੇ ਨੂੰ ਐ ਨਹੀਂ ਹੈਗਾ ਚੱਲ ਜਦ ਮੈਂ ਕੱਖ ਪਾਉਣਾ ਉਹ ਉਹਦੀ ਗੋਹਾ ਟਾਲ ਦੂੰਗੀ। ਬਸ ਆਇਆ ਉਹਨੂੰ ਵੀ ਦੋ ਮਿੰਟ ਆਰਾਮ ਨਾ ਕਰ ਲੈ, ਭੋਰਾ ਤਰਸ ਨਹੀਂ ਕਰਦੀ ਹੈਗੀ। ਗੋਹਾ ਵੀ ਟਾਲਤਾ, ਹਜੇ ਤਾਂ ਬੈਠੀਆਂ ਨੇ, ਕੱਖ ਫੇਰ ਝੱਟ ਨੂੰ।
ਟਾਲਿਆ ਹੀ ਗੋਹਾ ਕੁੜੇ?
ਹਾਂ ਬੇਬੇ ਟਾਲਤਾ,
ਮੈਨੂੰ ਪਾਣੀ ਲਿਆ ਕੇ ਦੇ, ਪਾਣੀ ਪੀਣਾ।
ਲਿਆ ਦੇਣੀ
ਦਿੰਨੀ ਐ ਇਹਨੂੰ ਮੈਂ ਪਾਣੀ ਆਦੀ ਹੁਣ ਪੈ ਜੂ। ਉਹ ਕੱਲ ਦਾ ਢੇਰ ਲੱਗਿਆ ਪਿਆ ਕੱਪੜਿਆਂ ਦਾ, ਉਹ ਪ੍ਰੈਸ ਕਰਾਉ। ਜਿਹੜੇ ਕੱਲ ਕੱਪੜੇ ਧੋਤੇ ਨਾ, ਉਹ ਪ੍ਰੈਸ ਕਰ ਲੈ, ਢੇਰ ਲੱਗਿਆ ਪਿਆ ਅੰਦਰ। ਆਹ ਕੱਲ ਨੂੰ ਕਰ ਲਈ।
ਬੇਬੇ, ਦੋ ਕੁ ਮਿੰਟ ਪੈ ਜਾਂਦੇ।
ਨਾ ਪੈਣਾ ਨਹੀਂ ਹੈਗਾ, ਫਿਰ ਚਾਹ ਦਾ ਟਾਈਮ ਹੋਇਆ ਪਿਆ, ਚਾਹ ਤਰੀ।
ਬੇਬੇ ਬਾਹਲਾ ਸਿਰ ਦੁਖੀ ਜਾਂਦਾ ਸੀ, ਕੱਪੜੇ ਤਾਂ ਮੈਂ ਹੱਥ ਨਹੀਂ ਪ੍ਰੈਸ ਕਰ ਦੂੰਗੀ।
ਨਹੀਂ, ਆਪੇ ਹੀ ਹਟ ਜੂ, ਗੋਲੀ ਲੈ ਜੀ ਸਿਰ ਦੁਖਦੇ ਦੀ। ਚਾਹ ਨਹੀਂ ਹਟ ਜੂ, ਗੋਲੀ ਦੀ ਨਹੀਂ ਲੋੜ। ਪਹਿਲਾਂ ਪ੍ਰੈਸ ਕਰ ਲੈ ਕੱਪੜੇ।
ਪ੍ਰੈਸ ਕਰ ਲੈਣੀ ਆ, ਹੋਰ ਕੀ ਹੈ, ਪੈਣ ਤਾਂ ਨਹੀਂ ਦਿੰਦੀ। ਬੇਬੇ ਵੀ ਇੱਕ ਮਿੰਟ ਨਹੀਂ ਟਿਕਣ ਦਿੰਦੀ ਹੈਗੀ। ਹਾਏ ਮੈਨੂੰ ਤਾਂ ਚੱਕਰ ਹੀ ਵਾਲੇ ਆਈ ਜਾਂਦੇ ਆ, ਐਂ ਲੱਗਦਾ ਡਿੱਗੂਗੀ। ਵੀ ਦੱਸ ਮੈਂ ਹੱਥ ਨੇ ਫੇਰ ਆਪੇ ਪ੍ਰੈਸ ਕਰ ਦਿੰਦੀ ਕੱਪੜੇ, ਵੀ ਕਰਨੇ ਤਾਂ ਜਦੋਂ ਮੈਂ ਹੀ ਨੇਗੇ, ਵੀ ਮੈਂ ਕਿਹਾ ਆਪੇ ਕਰ ਦੂੰਗੀ ਹੱਥ ਨੇ, ਨਾ ਕਿ ਹੁਣੇ ਕਰ ਕੇ ਬਾਹਲਾ ਤੰਗ ਕਰਦੀ ਹੈ।
ਇਹ ਤਾਂ ਦਵਾ ਦਵ ਕਰਕੇ ਪ੍ਰੈਸ ਨਾ ਪੈਣੀ ਆ ਹੁਣ ਤਾਂ ਮੈਂ ਦੋ ਮਿੰਟ, ਨਹੀਂ ਡਿੱਗੂ ਮੈਥੋਂ ਤਾਂ ਕੱਖ ਕੰਡਾ ਵੀ ਨਹੀਂ ਪੈਣਾ ਪਸ਼ੂਆਂ ਨੂੰ। ਇਹ ਵਾਲੇ ਚੱਕਰ ਆਈ ਜਾਂਦੇ ਨੇ, ਮਿੰਟ ਕੁ ਪਈ ਜਾਨੀ ਆ। ਹਾਏ
ਤੂੰ ਕਰ ਲੈ ਲੈ ਆ ਪਈ ਹੈਗੀ, ਲੈ ਛੱਡ ਕੇ ਵਿਚਾਲੇ ਉਵੇਂ ਜੀ ਕਰਾਉਵੇਂ ਭੈਣੇ ਕੱਪੜੇ। ਕੀ ਹੋ ਗਿਆ ਤੈਨੂੰ? ਉੱਠ, ਕਿਹੜਾ ਤੈਨੂੰ ਚੱਕਰ ਆ ਗਿਆ ਹੈ?
ਬੇਬੇ, ਮੈਨੂੰ ਤਾਂ ਚੱਕਰ ਆ ਗਿਆ।
ਉੱਠ, ਚੱਲ ਕੱਖ ਪਾ, ਨਹੀਂ ਪ੍ਰੈਸ ਕਰਨੇ, ਕੱਖਾਂ ਦਾ ਟਾਈਮ ਹੋ ਗਿਆ।
ਹਾਏ ਬੇਬੇ, ਕਿਉਂ ਮਾਰਦੀ ਆ?
ਇੱਥੇ ਹੀ ਮੇਰਾ ਪੂਰਾ ਕਰਤਾ ਮੈਂ ਹਾਲੇ ਪ੍ਰੈਸ ਕਰੀ ਜਾਂਦੀ ਹੋ।
ਹਾਏ ਬੇਬੇ, ਤਰਸ ਮੰਨ ਲਾ, ਭੋਰਾ ਚੱਕਰ ਆਈ ਜਾਂਦੇ ਆ।
ਉੱਠ, ਨਹੀਂ ਮੇਰੀ ਸੱਸ ਵੀ ਐਂ ਕਰਦੀ ਹੁੰਦੀ। ਚੱਲ ਉੱਠ, ਅਸੀਂ ਕੋਈ ਨੀ ਬਥੇਰੇ ਕੰਮ ਕਰੇ ਨੇ, ਕਿਤੇ ਨੀ ਪੈ ਕੇ ਦੇਖਿਆ ਦੁਪਹਿਰੇ ਐਡੇ ਐਡੇ ਜੇਠ ਹਾੜ ਦੇ ਦਿਨਾਂ ਚ ਪੈਣ ਨੂੰ। ਦੱਸ ਤੈਨੂੰ ਕੀ ਹੋਇਆ? ਮੈਂ ਤਾਂ ਆਖਿਆ ਲੈ ਪ੍ਰੈਸ ਕਰੀ ਜਾਂਦੀ ਆ, ਕੁੜੇ ਮਾਂ ਨਾ ਸੌਂਗੀ ਲੈ। ਚਲ ਆਰਾਮ ਤਾਂ ਕਰ ਲਿਆ, ਘੰਟਾ ਪਈ ਆ। ਹੁਣ ਮੈਂ ਉਹਨਾਂ ਦੇ ਜਾ ਕੇ ਆਉਣਾਗਾ ਵੀ ਤਾਈ ਕੀ ਮੱਝ ਮੈਂ ਬਿਮਾਰ ਸੀਗੀ ਤੇ ਦੇਖਦੇ ਆ ਸੁੱਡਲ ਕੀ ਕਰੀ ਜਾਂਦੀ ਆ ਹੁਣ, ਸਮਝਦੀ ਹੋਈ ਨਹੀਂ ਹੈਗੀ। ਤੂੰ ਕਿੱਧਰ ਵਗ ਗਈ? ਕੀ ਕਰੀ ਜਾਂਦੀ ਆ?
ਬੇਬੇ ਬਾਹਾ ਕਰਦੀ ਸੀਗੀ, ਧਾਰ ਚੋਂਦੀ ਸੀਗੀ।
ਤਾਂ ਤਾਂ ਜਾਂਦੀ ਸੀ ਮੈਂ ਜਾਂਦੀ ਆ ਤੇ ਤਾਈ ਕੀ ਮੱਝ ਬਿਮਾਰ ਹੈ, ਉਹਨੂੰ ਪਤਾ ਲੈ ਕੇ ਆਉਣੀ ਆ।
ਅੱਛਾ
ਬਾਹਰ ਡਾ ਕੇ ਜਾਊਂ ਮੈਂ ਬਾਹਰੋਂ ਤੇ ਮ- ਕਿਸੇ ਨੂੰ ਇੱਥੇ ਨਾ ਵੜਨ ਦੇ।
ਕੋਈ ਨਾ ਬੇਬੇ ਫੇਰ। ਠੀਕ ਆ ਬੇਬੇ,
ਅੰਦਰੋਂ ਡਾਲੀ ਬਾਹਰ ਨੂੰ, ਮੈਂ ਬਾਹਰੋਂ ਲਾ ਦੂੰ।
ਚੰਗਾ ਚੰਗਾ।
ਆਹੋ, ਕੋਈ ਨਾ ਆ ਕੇ ਬੜੇ ਇੱਥੇ।
ਧਾਰ ਚੋਂਦੀ ਬੇਬੇ।
ਹੁਣ ਹਜੇ ਧਾਰ ਨੂੰ ਬਾਲਟੀ ਚੱਕਦੀ, ਉਹ ਵੀ ਮੇਰੇ ਖੜੀ ਹੋਈ ਤੋਂ ਮੈਨੂੰ ਲੱਗਦਾ ਚੱਕੀ ਆ ਬਾਲਟੀ। ਉਹ ਕਾਹਨੂੰ ਚੱਕਦੀ ਸੀ? ਪੈਰ ਚਾਲ ਸੁਣ ਲਈ ਹੋਊਗੀ।
ਬੁੜੀ ਤੇ ਇਹਨਾਂ ਦੀ ਬਾਤ ਗਈ ਹੁਣ ਤਾਂ ਲੈ ਕੇ ਆਉਣੀ ਆ ਪਤਾ ਵਿਚਾਰੀ ਨੂੰ, ਜਾ ਕੇ ਆਉਣੀ ਆ ਤੈਨੂੰ ਉਹਦੇ ਕੋਲ। ਨਿਮੇੜ ਲਿਆ ਭੈਣੇ ਕੰਮ?
ਹਾਂ ਭੈਣੇ, ਨਿਬੇੜ ਲਿਆ। ਆ ਜਾ ਭੈਣੇ, ਕਿਵੇਂ ਠੀਕ ਆ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਵਧੀਆ ਠੀਕ ਆ ਭੈਣੇ।
ਹੋਰ ਕਿੱਧਰ ਨੂੰ ਬਾਗੀ ਤਾਈ?
ਉਹ ਤਾਂ ਭੈਣੇ ਇੱਧਰ ਮੱਝ ਦਾ ਪਤਾ ਲੈਣ ਗਈ ਆ ਮੈਨੂੰ ਲੱਗਦਾ ਕਿਸੇ ਦਾ।
ਅੱਛਾ, ਨੀ ਭੈਣੇ ਤੈਨੂੰ ਤੰਗ ਬਾਹਲਾ ਹੀ ਕਰਦੀ ਆ ਹਨਾ ਉਹ ਤਾਂ।
ਹਾਂ ਆਈ ਆ ਭੈਣੇ, ਬਸ ਪੁੱਛੀ ਨਾ ਬਸ।
ਹੋਰ ਮੈਂ ਨਾ ਜਦੋਂ ਦੇਖਾਂ ਬਸ ਕਿਤੇ ਕੱਪੜੇ ਧੋਣੀ ਆ, ਕਿਤੇ ਪਸ਼ੂਆਂ ਕੰਨੀ ਫਿਰਦੀ ਆ, ਕਿਤੇ ਰਸੋਈ 'ਚ ਫਿਰਦੀ ਆ। ਮੈਂ ਕਿਹਾ ਐਡੇ ਐਡੇ ਦੁਪਹਿਰੇ ਨੂੰ ਮਿੰਟ ਨੀ ਇਹਨੂੰ ਟਿਕਣ ਦਿੰਦੀ ਗੀ।
ਨਾ ਭੈਣੇ, ਮੈਂ ਤਾਂ ਕਿਤੇ ਪੈ ਕੇ ਨਹੀਂ ਦੇਖਿਆ, ਸਾਰਾ ਦਿਨ ਨਹੀਂ ਪੈਣ ਦਿੰਦੀ।
ਫੇਰ ਆ ਹੁਣ ਮੈਂ ਵੇਖੀ ਜਾਂਦੀ, ਮੈਂ ਕਿਹਾ ਮੈਂ ਜਾ ਕੇ ਆਉਣੀ ਆ ਮਿੰਟ ਕੁ ਉਹਦੇ ਕੋਲੇ।
ਚੱਲ ਵਧੀਆ ਕੀਤਾ ਭੈਣੇ ਆ ਗਈ।
ਹੋਰ ਭੈਣੇ ਤਾਂ ਐਂ ਹੈਰਾਨ ਕਰਦੀ ਆ, ਇਹ ਤਾਂ ਬੜਾ ਤੰਗ ਕਰਦੀ ਸੀ ਪਹਿਲਾਂ ਵੀ, ਇਹ ਤਾਂ ਪਹਿਲਾਂ ਤੋਂ ਹੀ ਐਂ ਕਰਦੀ ਆ।
ਹੋਰ ਭੈਣੇ ਤਾਂ ਬਾਹਲਾ ਜੰਦਰਾ ਸੁਭਾਅ ਹੈਗਾ।
ਪਰ ਤੂੰ ਮਾੜਾ ਮੋਟਾ ਤਾਂ ਆਪਦਾ ਨਰਮਾਈ ਕਿਉਂ ਇੰਨੀ ਵਰਤੀ ਆ?
ਹੁਣ ਮੈਨੂੰ ਐਂ ਹੁੰਦਾ ਵੀ ਚਲੋ ਵੱਡੀ ਆ ਫਿਰ ਵੀ ਗਿਆ ਮੂਹਰੇ ਬੋਲਾਂ ਚੱਲ। ਆਹ ਹੁਣ ਕੱਲ ਝਾੜੂ ਆਖਿਆ ਜੀ, ਕਹਿੰਦੀ ਤੇਰੀ ਮਾਂ ਲਿਆ ਦੇ ਝਾੜੂ, ਮੈਂ ਕਿੱਥੋਂ ਲਿਆ ਕੇ ਦੇਵਾਂ ਕਹਿੰਦੀ।
ਲੈ ਦੱਸ ਹੁਣ ਉਹ ਕਿਹੜਾ ਮਾਂ ਦਾ ਵਿਹੜਾ ਸੰਭਰ ਕੇ ਆਊਂਗਾ ਮੈਂ?
ਹਾਂ, ਉਹ ਦੇਖ ਲੈ ਭੈਣੇ, ਮਾੜਾ ਜਿਹਾ ਝਾੜੂ ਆ ਲੈ ਵੀ ਉਹਦੇ ਨਾਲ ਮੈਂ ਕਿਵੇਂ ਝਾੜੂ ਲਾਵਾਂ, ਤਿੰਨ ਤਿੰਨ ਵਾਰ ਝਾੜੂ ਲਵਾਉਂਦੀ ਆ। ਹੁਣ ਆਹ ਹਵਾ ਚੱਲਦੀ ਹੁੰਦੀ ਆ, ਹਵਾ ਨਾਲ ਰੇਤਾ ਇੱਧਰ ਨੂੰ ਜਾਈ ਜਾਂਦਾ, ਹੁਣ ਵਿਹੜਾ ਕੱਚਾ ਸਾਡਾ।
ਫੇਰ ਹਾਂ, ਹੁਣ ਆਏ ਤਾਂ ਫਿਰ ਆਉਂਦਾ ਹੀ ਆ ਸਾਰਾ ਦਿਨ, ਹੁਣ ਕਿੱਥੇ ਝਾੜੂ ਲੱਗਦਾ ਗਾ?
ਨਾ ਦੋ ਦੋ ਵਾਰੀ ਆਖੂ ਪੋਚਾ ਲਾ, ਬਸ ਮੈਨੂੰ ਟਿਕਣ ਨਹੀਂ ਦੇਣਾ ਭੈਣੇ, ਸਾਰਾ ਦਿਨ ਨਹੀਂ ਟਿਕਣ ਦਿੰਦੀ, ਕੱਪੜੇ ਨਹੀਂ ਧੋਣ ਦਿੰਦੀ ਮਸ਼ੀਨ 'ਚ, ਆਖੂ ਹੱਥੀਂ ਕੱਪੜੇ ਧੋ।
ਲੈ ਦੱਸ ਹੁਣ ਇੰਨੀ ਗਰਮੀ ਚ ਹੱਥ ਨਾਲ ਕਿੱਥੇ ਧੋਤੇ ਨੇ? ਫਿਰ ਉਹ ਦੱਸ ਕੇ ਹੁਣ ਲੈਮੀਨੇਸ਼ਨ ਕਰਾਉਣੀ ਆ, ਉਹ ਵਰਤਨ ਨੂੰ ਹੀ ਆ।
ਨਾ ਕੀ ਪਤਾ ਭੈਣੇ, ਭੈਣੇ ਬਰਤਨ ਨਹੀਂ ਦਿੰਦੀ, ਫਿਰ ਕੀ ਕਰ।
ਫੇਰ ਨਾ ਭੈਣੇ ਬੜਾ ਕੱਬਾ ਸੁਭਾਅ ਤੁਹਾਡੀ ਬੁੜੀ ਦਾ ਤਾਂ। ਕੱਲ ਕੀ ਹੋ ਗਿਆ ਸੀ ਭੈਣੇ, ਤੂੰ ਸਿਰ ਬੰਨੀ ਫਿਰਦੀ ਸੀ?
ਭੈਣੇ ਸਿਰ ਬਾਹਲਾ ਦੁਖਦਾ ਸੀ ਮੈਨੂੰ ਤਾਂ ਨਾ, ਚੱਕਰ ਵਾਲੇ ਲੱਗੇ ਪਏ ਸੀਗੇ। ਸਾਰਾ ਦਿਨ ਨਹੀਂ ਬੇਬੇ ਨੇ ਇੱਕ ਮਿੰਟ ਵੀ ਟਿਕਣ ਦਿੱਤੀ ਹੈਗੀ।
ਅੱਛਾ। ਫੇਰ
ਕੰਮ ਧੰਦਾ ਨਿਬੇੜ ਕੇ ਦੇਖ ਲਾ ਇੱਕ ਵੱਜਿਆ ਪਿਆ ਸੀ, ਮੈਂ ਕਿਹਾ ਮੈਂ ਬਿੰਦਕ ਆਰਾਮ ਕਰ ਲਾਂ, ਚੱਲ ਫਿਰ ਮੱਝਾਂ ਨੂੰ ਕੱਖ ਪਾ ਦੂੰਗੀ।
ਹਾਂ।
ਮੈਨੂੰ ਕਹਿੰਦੀ ਹੁਣ ਕੱਪੜਿਆਂ ਦਾ ਢੇਰ ਲੱਗਿਆ ਪਿਆ, ਕਹਿੰਦੀ ਕੱਪੜੇ ਪ੍ਰੈਸ ਕਰ। ਮੈਂ ਕਿਹਾ ਬੇਬੇ ਮੈਂ ਹੱਥ ਨੇ ਪ੍ਰੈਸ ਕਰ ਦੂੰਗੀ।
ਅੱਛਾ।
ਨਾ ਕਹਿੰਦੀ ਹੁਣੇ ਕਰ।
ਹਾਂ।
ਭੈਣੇ ਮੈਂ ਤਾਂ ਇਹੋ ਜਿਹਾ ਚੱਕਰ ਆਇਆ ਉੱਥੋਂ, ਮੈਂ ਤਾਂ ਉੱਥੇ ਹੀ ਬੈੱਡ ਤੇ ਜਾ ਕੇ ਡਿੱਗ ਪਈ।
ਅੱਛਾ। ਫੇਰ
ਉੱਥੇ ਜਾ ਕੇ ਭੈਣੇ ਚੱਪਲਾਂ ਮਾਰੀਆਂ ਮੇਰੇ, ਐਂ ਕਰਦੀ ਹੈ ਮੇਰੇ ਨਾਲ ਤਾਂ।
ਚਲ ਕੋਈ ਨਾ ਭੈਣੇ, ਰੋ ਨਾ, ਐ ਮੇਰਾ ਮਨ ਹੌਲਾ ਕਰ, ਕੋਈ ਨਾ, ਇਹਦਾ ਸੁਭਾਅ ਹੀ ਆਏਂ ਆ, ਤੂੰ ਮਾੜੀ ਤਕੜੀ ਹੋ।
ਮੈਂ ਤਾਂ ਬਾਹਲੀ ਦੁਖੀ ਆ ਭੈਣੇ।
ਜੇ ਮੂਹਰੇ ਤੂੰ ਐ ਨਰਮਾਈ ਵਰਤੀ ਗਈ, ਫੇਰ ਇਹਨੇ ਤੇਰੇ ਕਿੱਥੇ ਪੈਰ ਲੱਗਣ ਦੇਣੇ ਆ? ਤੂੰ ਮਾੜਾ ਜਿਹਾ ਮੂਹਰੇ ਆਪ ਚੁਸਤ ਚਲਾਕ ਬਣ, ਪਹਿਲਾਂ ਵੀ ਨਹੀਂ ਐਂ ਕਰਿਆ ਸੀਗਾ। ਉਹ ਵੀ ਵਿਚਾਰੀ ਬਲਈ ਨਰਮ ਸੀ ਤੇਰੇ ਵਾਂਗੂ, ਜਮੀ ਨਾ ਬੋਲਦੀ ਕਰਦੀ, ਬਸ ਐਂ ਕਰੀ ਜਾਂਦੀ। ਉਹੀ ਸੁਭਾਅ ਇਹਨੇ ਹੁਣ ਤੇਰੇ ਤੇ ਬਣਾ ਲਿਆ।
ਸਾਰਾ ਦਿਨ ਹੀ ਭੈਣੇ ਐਂ ਕਰੀ ਜਾਂਦੀ ਆ, ਭਾਂਡੇ ਤਾਂ ਆਖੂ ਦੁਬਾਰੇ ਦੁਬਾਰੇ ਮਾਂਜ, ਦੁਬਾਰੇ ਦੁਬਾਰੇ ਐਂ ਕੰਮ ਐਂ ਕਰੀ ਚੱਲ ਆਖੂ।
ਨਹੀਂ, ਤੂੰ ਆਏ ਨਾ ਕਰਿਆ ਕਰ ਹੁਣ, ਤੂੰ ਵੀ ਆਪ ਮਾੜੀ ਤਕੜੀ ਹੋ, ਇਹਨੂੰ ਹੁਣ ਮੂਹਰੇ ਆਪ ਜਵਾਬ ਦਿਆ ਕਰ, ਫੇਰ ਟਿਕੂ ਇਹ। ਉਹ ਨਹੀਂ ਟਿਕਦੀ ਹੈਗੀ।
ਮੈਨੂੰ ਆਇਆ ਭੈਣੇ ਵੀ ਚਲੋ ਕਾਹਨੂੰ, ਵੀ ਚਲੋ ਮੂਹਰੇ ਜਵਾਬ ਦੇ, ਮੈਂ ਨਹੀਂ ਪਤਾ ਭੈਣੇ ਫਿਰ ਮੇਰੇ ਫੇਰ ਮਾਰੇ।
ਨਹੀਂ, ਫੇਰ ਨਹੀਂ ਮਾਰਦੀ, ਫੇਰ ਇਹਨੂੰ ਪਤਾ ਲੱਗ ਜੂ ਵੀ ਹੁਣ ਮੇਰੇ ਬਰਾਬਰ ਹੱਥ ਚੱਕੂਗੀ।
ਮੈਨੂੰ ਤਾਂ ਡਰ ਲੱਗਦਾ ਭੈਣੇ।
ਇੱਕ ਦਿਨ ਤਾਂ ਭੈਣੇ ਸਾਡੀ ਬੁੜੀ ਹਟੀ ਨਾ ਹਟੀ ਨਾ ਮੈਨੂੰ ਹੈਰਾਨ ਕਰਨੋਂ, ਤੇ ਫਿਰ ਮੈਂ ਤਾਂ ਚੜਿਆ ਗੁੱਸਾ, ਮੈਂ ਤਾਂ ਜਾ ਕੇ ਪੇਟੀਆਂ ਵਾਲੇ ਕਮਰੇ 'ਚ ਲੈ ਗਈ ਉੱਥੇ ਸੰਦੂਖਾਂ ਕੋਲੇ, ਮੈਂ ਤਾਂ ਜਾ ਕੇ ਫਿਰ ਉੱਥੇ ਕੁੱਟੀ ਚੰਗੀ। ਉਦੋਂ ਮੁੜ ਕੇ ਪਾਣੀ ਭਰਦੀ ਫਿਰੇ ਮੇਰੇ ਮੂਹਰੇ, ਮੁੜ ਕੇ ਨਹੀਂ ਉਹਨੇ ਫਿਰ ਮੈਨੂੰ ਕੁਛ ਕਿਹਾ।
ਤੇਰੇ ਨੀ ਮਾਰਿਆ ਭੈਣੇ ਫਿਰ ਉਹਨੇ?
ਲੈ ਆਏ ਹੁਣ ਸੰਨ ਚ ਲੈ ਲਿਆ, ਆਏ ਕਿਵੇਂ ਮਾਰ ਬਾਹਾਂ ਫੜ ਲਈਆਂ ਮੈਂ ਤਾਂ। ਤੂੰ ਸਿਆਣੀ ਬਣ ਜਾ, ਮੂਹਰੇ ਹੋ ਹੁਣ ਤਕੜੀ, ਤੂੰ ਸ਼ਹਿਰੀ ਖੇਡ ਨਹੀਂ, ਸਾਰੀ ਉਮਰ ਤੈਨੂੰ ਐਂ ਤਪਾਊ, ਐ ਨਹੀਂ ਪਤਾ ਤੈਨੂੰ ਵਿਚਾਲੇ ਨੂੰ ਟੱਕਰ ਦੇ।
ਹੋਰ ਭੈਣੇ ਕੋਈ ਪਤਾ ਨਹੀਂ ਮੈਨੂੰ ਤਾਂ।
ਇੰਨੀ ਨਾ ਨਰਮਾਈ ਵਰਤ, ਵੱਡੀ ਹੋਊ ਆਪਦੇ ਥਾਂ ਤੇ ਹੋਊਗੀ। ਹੁਣ ਐ ਥੋੜੀ ਹੁਣ ਤੂੰ ਸਾਰਾ ਦਿਨ ਉਹ ਛਿੱਤਰ ਖਾਈ ਚੱਲ।
ਉਹ ਗੱਲ ਤਾਂ ਭੈਣੇ ਤੇਰੀ ਸੱਚੀ ਆ। ਉਹ ਤਾਂ ਮੈਨੂੰ ਸਾਲ ਹੋ ਗਿਆ, ਸਾਲ ਹੋ ਗਿਆ, ਮੈਂ ਬਹੁਤ ਝੱਲ ਗਈ।
ਹੋਰ ਹੁਣ ਇੱਥੇ ਦੀ ਬੁੜੀਆਂ ਤਾਂ ਬਾਹਲੀਆਂ ਚਲਾਕ ਨੇ ਭੈਣੇ। ਫਿਰ ਹੁਣ ਤੂੰ ਸਿਆਣੀ ਬਣ ਜਾ, ਕੁਛ ਨਹੀਂ ਹੁੰਦਾਗਾ, ਵੱਡੀ ਹੋਊਗੀ ਆਪਦੇ ਥਾਂ ਤੇ ਹੋਊਗੀ, ਆਪਦੀ ਇੱਜ਼ਤ ਕਰਾਉਣੀ ਹੋਊਗੀ, ਬਸ ਸਿੱਧੇ ਮੂੰਹ ਨਾਲ ਕਰਾ ਲੈ। ਐਂ ਥੋੜੀ ਹੁੰਦਾ ਵੀ ਹੁਣ ਸਾਰਾ ਦਿਨ ਟਿੰਡੀ ਵਾਲੇ ਬੇਲ ਬਹੁਤ ਚੜਾਈ ਰੱਖੇ ਬੇਲ ਤੇ ਤੈਨੂੰ।
ਗੱਲ ਤਾਂ ਤੇਰੀ ਸੱਚੀ ਹੈ ਭੈਣੇ।
ਹੋਰ ਹੁਣ ਮੈਂ ਕਿਹਾ ਹੁਣ ਮੈਂ ਜਾ ਕੇ ਆਉਂਦੀ, ਜੇ ਮੈਂ ਉਹਦੇ ਹੁੰਦੇ ਵਗ ਗਿਆ, ਨਹੀਂ ਪਤਾ ਮੇਰੇ ਮਗਰ ਪੈ ਜੇ।
ਨਾ ਭੈਣੇ, ਉਹ ਤਾਂ ਬੈਠਣ ਨਹੀਂ ਦਿੰਦੀ ਮੈਨੂੰ ਕਿ ਜੇ ਕੋਈ ਆ ਵੀ ਜਾਂਦੀ ਹੈ ਨਾ ਗਲੀ ਗੁਆਂਢ ਦੀ, ਕਿਸੇ ਕੋਲੇ ਨਹੀਂ ਮੈਨੂੰ ਬੈਠਣ ਦਿੰਦੀ ਹੈਗੀ।
ਫੇਰ ਉਹਨੂੰ ਪਤਾ ਹੈਗਾ ਵੀ ਕਿਤੇ ਮੇਰੇ ਕਰਤੂਤਾਂ ਦਾ ਨਾ ਪਤਾ ਲੱਗ ਜੇ।
ਹਾਂ, ਮੈਨੂੰ ਤਾਂ ਆਖੂ ਤੂੰ ਅੰਦਰ ਵਗ ਜਾ, ਜੇ ਕੋਈ ਆਉਂਦੀ ਦਿਸ ਜਾਂਦੀ ਹੈ ਪਹਿਲਾਂ ਹੀ ਅੰਦਰ ਭੇਜ ਦਿੰਦੀ ਹੈ।
ਨਾਲੇ ਸਾਰਿਆਂ ਨੂੰ ਪਤਾ ਹੈਗਾ, ਅਗਲਾ ਵਿਚਾਰ ਚੁੱਪ ਕਰ ਜਾਂਦਾ ਵੀ ਕਾਹਦੀ ਖਾਤਰ ਉਹ ਕਰਨਾਗਾ। ਤੂੰ ਐਂ ਕਰੀ ਹੁਣ ਨਾ ਤੂੰ ਨਰਮਾਈ ਵਰਤੀ, ਫੇਰ ਤੇਰਾ ਹੱਬ ਸੇਬਾ ਹੋਊ ਇੱਥੇ।
ਦੇਖਦੀ ਹਾਂ ਭੈਣੇ ਫਿਰ।
ਹੋਰ ਚੱਲ ਮੈਂ ਜਾਣੀ ਕਿਤੇ ਆਪ ਨਾ ਜਾਵੇ ਫਿਰ।
ਬਹਿ ਜਾ ਭੈਣੇ, ਮੈਂ ਤਾਂ ਚਾਹ ਪਾਣੀ ਵੀ ਨਹੀਂ ਬਣਾਇਆ ਤੇਰਾ।
ਹਾਂ ਨਹੀਂ ਬਸ ਚਾਹ ਪਾਣੀ ਤਾਂ ਮੈਂ ਪੀ ਕੇ ਆਈ ਸੀਗੀ।
ਚੰਗਾ ਭੈਣੇ, ਐ ਨਹੀਂ ਪਤਾ ਜੇ ਤੇਰਾ ਪਤਾ ਲੱਗ ਗਿਆ ਤਾਂ ਆ ਕੇ ਕੀ ਬੋਲੂ।
ਹਾਂ ਹੋਰ ਉਹਨਾਂ ਹੀ ਕਹਿੰਦੇ, ਪਰ ਨਹੀਂ ਪਤਾ ਫਿਰ ਮੁੜ ਕੇ ਫੇਰ ਤੇਰੇ ਨਾਲ ਲੜੂਗੀ। ਚੰਗਾ।
ਗੱਲ ਤਾਂ ਊਂ ਭੈਣ ਦੀ ਸੱਚੀ ਆ ਹਨਾ, ਜੇ ਮੈਂ ਵੀ ਭੈਣ ਵਾਲਾ ਤਰੀਕਾ ਹੀ ਵਰਤ ਲਾਂ, ਖਬਨੀ ਲੋਟ ਹੀ ਆ ਜੇ। ਮੈਂ ਤਾਂ ਸਾਲ ਹੋ ਗਿਆ, ਮੈਂ ਤਾਂ ਬਹੁਤ ਦੁਖੀ ਆ। ਮੈਂ ਤਾਂ ਆਪਦੇ ਮਾਂ-ਬਾਪ ਨੂੰ ਵੀ ਨਹੀਂ ਦੱਸ ਸਕਦੀ ਵੀ ਉਹਨਾਂ ਦਾ ਵੀ ਮਨ ਦੁਖੀ ਹੋਊਗਾ। ਕਿੰਨਾ ਕੁ ਚਿਰ ਮੈਂ ਅੰਦਰ ਬੈਠੀ ਝੱਲੀ ਜਾਊਂਗੀ ਐ ਗੱਲਾਂ। ਬਾਕੀ ਗੱਲਾਂ ਤਾਂ ਬੰਦਾ ਝੱਲ ਵੀ ਲਵੇ, ਕੁੱਟ ਖਾਣੀ ਵੀ ਬਹੁਤ ਔਖੀ ਹੈ, ਤਾਂ ਹੁਣ ਕੁੱਟਣ ਵੀ ਲੱਗ ਗਈ। ਕੋਈ ਨਾ ਆ ਜਾਂਦੇ, ਦੇਖਦੀ ਆ ਫਿਰ।
ਲੈ ਮੈਂ ਡੇ- ਗੇਟ ਢਾ ਕੇ ਗਈ ਸੀ, ਆਹ ਗੇਟ ਖੁੱਲਾ ਪਿਆ ਸੀ, ਕੋਈ ਆਈ ਹੋਊ ਮੈਨੂੰ ਲੱਗਦਾ ਮੇਰੇ ਮਗਰੋਂ। ਖੜ ਜਾ ਫਿਰ ਮੈਂ ਦਿੰਨੀ ਆ ਪਤਾ, ਕਰੀਆਂ ਹੋਣਗੀਆਂ ਚੁਗਲੀਆਂ ਮੇਰੀਆਂ ਉੱਧਰ ਨੇ। ਆਓ ਪਈ ਆ, ਲੈ ਦੇਖ ਲਾ ਲੰਮੀਆਂ ਲੱਤਾਂ ਮਸਾਲੀ ਮੰਜੇ ਤੇ। ਆਈ ਨੀ ਵੀ ਇੱਧਰ ਪਸ਼ੂਆਂ ਮੰਨੀ ਗੇੜਾ ਮਾਰ ਲਓ ਨਾ। ਮੈਂ ਬਾਹਰ ਡਾ ਕੇ ਗਈ ਸੀ ਨੀ। ਹਾਂ, ਆਹ ਕੀ ਕੌਣ ਆਈ ਸੀ, ਕਿਹਨੂੰ ਸੱਦਿਆ?
ਬੇਬੇ ਕੋਈ ਨਹੀਂ ਆਈ ਉਰੇ ਤਾਂ।
ਉਹ ਬਾਹਰ ਖੁੱਲਾ ਪਿਆ ਸੀ ਫਿਰ।
ਨਾ ਤੂੰ ਚੰਬੜੀਆਂ ਗੀ,
ਨਾ ਹੋ ਲੈ ਦੇਖ ਲੈ ਕਰਦੀ ਕੀ ਆ ਗਈ।
ਫੜਾ ਵਾ ਡੰਡਾ।
ਮਹਿਲ
ਹੂੰ ਨਾ ਤੂੰ ਜ਼ਿਆਦੀ ਚੰਬਲਦੀ ਆ, ਮੈਂ ਰੋਜ਼ ਛਿੱਤਰ ਖਾਈ ਜਾਂਦੀ ਹੈਗੀ। ਚੱਲ ਚੱਲ ਆ ਜਾ ਆ ਜਾ ਆ ਜਾ, ਦੱਸੀ ਦੱਸੀ ਤੈਨੂੰ ਕੀ ਹੋ ਗਿਆ।
ਤੈਨੂੰ ਕੀ ਹੋ ਗਿਆ ਅੱਜ? ਨਾ ਕੀ ਹੋ ਗਿਆ ਤੈਨੂੰ? ਕੋਈ ਜਿਹੜੀ ਕੰਜਰੀ ਆਈ ਹੈ ਤੈਨੂੰ ਸਿਖਾ ਕੇ ਗਈ ਆ।
ਚੱਲ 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 ਚੱਲ, ਦੱਸੀ ਤੈਨੂੰ ਕੀ ਹੋ ਗਿਆ।
ਹਾਂ ਮੈਨੂੰ ਪਤਾ ਜਿਹੜੀ ਆਈ ਸੀ ਕੋਈ ਉਹੀ ਕੱਪੜਾ ਕੇ ਗਈ ਆ ਤੈਨੂੰ ਪੱਤੀਆਂ। ਨਹੀਂ ਬੋਲਦੀ, ਨਹੀਂ ਬੋਲਦੀ, ਗਲਤੀ ਹੋ ਗਈ ਬਸ ਮੈਨੂੰ ਛੱਡ ਦੇ। ਨਾ ਨਹੀਂ ਬੋਲਦੀ, ਮੈਂ ਤਾਂ ਗਲਤੀ ਹੋ ਗਈ, ਨਹੀਂ ਬੋਲਦੀ ਤੂੰ। ਉਹ ਮਰ ਜਾ ਬੂ, ਮੈਂ ਤਾਂ ਮਾਰਤੀ ਸੀ ਅੱਜ। ਹਾਏ ਨੀ ਮੈਂ ਮਰ ਜਾ ਨੀ, ਮੈਂ ਕੱਪੜੇ ਕੁੱਟੇ। ਹਾਏ ਨੀ ਰੱਬਾ, ਓਹੋ ਨੀ ਇਹਨੂੰ ਅੱਜ ਕੀ ਹੋ ਗਿਆ? ਨੀ ਇਹ ਤਾਂ ਜਮੀ ਨਹੀਂ ਸੀ ਬੋਲਦੀ। ਹਾਏ ਬੂ ਮੈਂ ਮਰ ਜਾਣੀ ਨੀ, ਇਹ ਕਿੱਥੋਂ ਜੰਬਲ ਗਈ ਨੀ ਇਹ। ਮੇਰੀ ਵੀ ਗਲਤੀ ਸੀ ਜਦੋਂ ਮੈਂ ਇਹਨੂੰ ਸਾਰਾ ਦਿਨ ਹੈਰਾਨ ਕਰਦੀ ਸੀ, ਟਿਕਣ ਵੀ ਨਹੀਂ ਸੀ ਦਿੰਦੀ। ਹੁਣ ਨਹੀਂ ਮੈਂ ਇਹਨੂੰ ਹੈਰਾਨ ਕਰਦੀ, ਮੇਰੀ ਗਲਤੀ ਹੋ ਗਈ, ਇਹ ਤੋਂ ਬਾਅਦ ਨਹੀਂ ਕਰਦੀ। ਧੀ ਬਣਾ ਕੇ ਰੱਖੂ ਮੈਂ ਤਾਂ ਹੁਣ ਇਹਨੂੰ। ਹਾਏ। ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਮੈਂ ਇੱਕ ਇਹ ਭੈਣਾਂ ਨੂੰ ਮੈਸੇਜ ਦਿੰਨੀ ਆ ਵੀ ਨੂੰਹਾਂ ਨੂੰ ਆਪਦੀਆਂ ਧੀਆਂ ਬਣਾ ਕੇ ਰੱਖਿਆ ਕਰੋ, ਇਹ ਸ- ਸਲੂਕ ਨਾ ਕਰਿਆ ਕਰੋ ਨੂੰਹਾਂ ਨਾਲ। ਨੂੰਹਾਂ ਵੀ ਆਪਦੀਆਂ ਧੀਆਂ ਹੁੰਦੀਆਂ ਨੇ, ਅਸਲੀ ਮਾਵਾਂ ਤਾਂ ਸੱਸਾਂ ਹੀ ਹੁੰਦੀਆਂ ਨੇ। ਸਤਿ ਸ੍ਰੀ ਅਕਾਲ।